दोस्तों, कहते हैं कि फैशन के ज़माने में गारंटी की उम्मीद मत करना, लेकिन आज की इस वीडियो में फैशन भी होगा और इस बात की गारंटी भी होगी कि ये आपको बहुत पसंद आएगी। ਤੇ ਇਸ ਵਕਤ ਪਹੁੰਚਿਆ ਹੋਇਆ ਡੇਰਾਬੱਸੀ ਦੇ ਵਿੱਚ। ਖਾਸ ਗੱਲ ਇਹ ਹੈ, ਤੁਹਾਡੀ ਮੁਲਾਕਾਤ ਕਰਵਾਉਣ ਲੱਗਿਆ ਉਹਨਾਂ ਸ਼ਖਸੀਅਤਾਂ ਦੇ ਨਾਲ ਜਿਨ੍ਹਾਂ ਨੂੰ ਫੈਸ਼ਨ ਦੀ ਇੰਡਸਟਰੀ ਸੰਭਾਲਦੇ ਹੋਏ 44 ਸਾਲ ਹੋ ਗਏ। ਕਿ ਦਲੀਪ ਕੁਮਾਰ ਤੋਂ ਲੈ ਕੇ ਰਿਤਿਕ ਰੋਸ਼ਨ ਤੱਕ ਦਾ ਜਿਹੜਾ ਵੀ ਫੈਸ਼ਨ ਆਇਆ, ਮੈਨੂੰ ਭਾਈ ਸਾਹਿਬ ਦੱਸ ਰਹੇ ਸੀ, ਕਹਿੰਦੇ ਕਿ ਇਹੋ ਜਿਹੀਆਂ ਪੈਂਟਾਂ ਵੀ ਅਸੀਂ ਬਣਾਈਆਂ ਨੇ, 32-32 ਇੰਚ ਦੀ ਇੱਕ ਇੱਕ ਮੂਹਰੀ ਹੁੰਦੀ ਸੀ। ਮੇਰੇ ਨਾਲ ਇਸ ਵਕਤ ਸਰਦਾਰ ਕਾਕਾ ਸਿੰਘ ਜੀ ਮੌਜੂਦ ਨੇ ਤੇ ਇੱਧਰ ਸਰਦਾਰ ਕੀਮਤ ਸਿੰਘ ਜੀ ਮੌਜੂਦ ਨੇ। ਨਾਂ ਵੀ ਬੜਾ ਖੂਬਸੂਰਤ ਹੈ।
ਦੋਸਤੋ, ਇਹ ਦੋਨੋਂ ਸ਼ਖਸੀਅਤਾਂ ਆਪਣੇ ਆਪ ਦੇ ਵਿੱਚ ਇੱਕ ਮਿਸਾਲ ਹਨ। ਇਹਨਾਂ ਦਾ ਇੱਕ ਨਿਯਮ ਹੈ ਕਿ ਇਹ ਕਦੇ ਵੀ ਕਿਸੇ ਮਰਗਤ ਦਾ ਕੱਪੜਾ ਹੋਵੇ ਜਾਂ ਕਿਸੇ ਮੰਦਰ, ਮਸਜਿਦ, ਗੁਰਦੁਆਰਾ ਸਾਹਿਬ ਜਾਂ ਕਿਸੇ ਵੀ ਧਾਰਮਿਕ ਸਥਾਨ ਦਾ ਕੋਈ ਕੱਪੜਾ ਹੋਵੇ, ਉਸ ਦੇ ਪੈਸੇ ਚਾਰਜ ਨਹੀਂ ਕਰਦੇ।
ਕੱਚੀ ਸਲਾਈਆਂ ਵਾਲਾ ਹੁੰਦਾ ਜੀ।
ਕੱਚੀ ਸਲਾਈਆਂ, ਸਹੀ ਹੈ, ਸਹੀ। ਚਲੋ, ਇੱਕ ਦਿਨ ਸਾਰਿਆਂ ਨੇ ਹੀ ਜਾਣਾ ਸਾਨੂੰ।
ਹਾਂਜੀ, ਹਾਂਜੀ, ਹਾਂਜੀ।
ਜਿਹੜਾ ਦੁਨੀਆ ਤੇ ਆ ਗਿਆ।
ਜਾਣਾ ਹੀ ਜਾਣਾ ਜੀ।
ਕੋਈ ਨਿਸ਼ਾਨ ਸਾਹਿਬ ਦਾ ਹੋਏ, ਪੀਰ ਦਾ ਹੋਏ, ਮੰਦਰ ਦਾ ਹੋਏ, ਕਿਸੇ ਦਾ ਵੀ ਝੰਡਾ ਹੋਏ, ਉਹ ਅਸੀਂ ਫ੍ਰੀ ਕੇ ਬਣਾ ਕੇ ਦੇਣਾ ਹੈ।
ਠੀਕ ਹੈ। ਔਰ ਕੋਈ ਕਿਸੇ ਨੂੰ ਨਹੀਂ ਤੁਸੀਂ ਕਹਿੰਦੇ ਵੀ ਅਸੀਂ ਤਾਂ ਸਿੱਖ ਹੈਗੇ ਆ, ਵੀ ਤੁਸੀਂ ਫਲਾਣੇ ਨੂੰ ਜਿੱਦਾਂ?
ਨਹੀਂ ਜੀ, ਨਹੀਂ, ਇਹ ਨਹੀਂ ਹੈ ਸੀਗੇ ਵੀ ਕਿਸੇ ਵੀ ਧਰਮ ਦਾ ਹੋਏ ਉਹ। ਬਹੁਤ ਇਹੋ ਜਿਹੇ ਵੀ ਆਉਂਦੇ ਆ ਜਿਹੜੇ ਕਿ ਸਾਨੂੰ ਪੈਸੇ ਦੇਣ ਵਾਸਤੇ ਆਉਂਦੇ ਆ, ਜੇਬਾਂ 'ਚ ਪਾਉਂਦੇ, ਨਹੀਂ ਜੀ, ਮੈਂ ਇਸ ਲੈਣਾ ਨਹੀਂ, ਵੀ ਸਾਡਾ ਨਹੀਂ ਟੁੱਟ ਜਾਏਗਾ ਇਹ।
ਲੋਕਡਾਊਨ ਵਿੱਚ ਵੀ ਇੱਕ ਪਾਸੇ ਜਦੋਂ ਸਭ ਦਾ ਕੰਮ ਮੰਦਾ ਪੈ ਗਿਆ ਸੀ, ਤਾਂ ਉਦੋਂ ਵੀ Singh Tailors ਨੇ ਆਪਣਾ ਇਹ ਨੇਮ ਨਹੀਂ ਤੋੜਿਆ, ਬਲਕਿ ਸਪੈਸ਼ਲ ਪਰਮਿਸ਼ਨ ਲੈ ਕੇ ਸਿਰਫ ਇਸੇ ਕੰਮ ਲਈ ਦੁਕਾਨ ਖੋਲ੍ਹਦੇ ਰਹੇ, ਤਾਂ ਕਿ ਦੁਨੀਆ ਤੋਂ ਜਾਣ ਵਾਲੇ ਦੀ ਆਖਰੀ ਰਸਮਾਂ ਉਸ ਦੇ ਪਰਿਵਾਰਕ ਮੈਂਬਰ ਸਮੇਂ ਸਿਰ ਨਿਭਾ ਸਕਣ।
ਇਹ ਨਹੀਂ ਸੋਚਿਆ ਵੀ ਅਸੀਂ ਵੀ ਲੋਕਡਾਊਨ 'ਚ ਵੀ ਸਾਡੇ ਕੋਲ ਕਮਾਈ ਨਹੀਂ ਆ ਰਹੀ, ਵੀ ਅਸੀਂ ਇਹਨਾਂ ਤੋਂ ਲੈ ਲਈਏ ਪੈਸਾ। ਨਹੀਂ, ਐਸਾ ਨਹੀਂ ਸੀ ਕੋਈ ਵੀ। ਹਾਂ, ਅਸੀਂ ਫ੍ਰੀ ਬਣਾਉਣਾ ਹੈ ਉਹ।
ਠੀਕ ਹੈ, ਉਹ ਤੁਹਾਡਾ ਉਹ ਪੱਕਾ ਨਿਯਮ ਹੈ ਤੁਹਾਡਾ?
ਹਾਂ, ਉਹ ਨਿਯਮ ਹੈ ਪੱਕਾ ਜੀ, ਹਾਂ ਜੀ। ਅਸੀਂ ਇਹੀ ਕੰਮ ਕਰਕੇ ਅਸੀਂ ਆਪਣੇ ਬੱਚੇ ਸਾਰੇ ਵਿਆਹਤੇ, ਵੀ ਸਾਡੇ ਕੋਲ ਕੋਈ ਐਸਾ ਕੋਈ ਨਹੀਂ ਕਿ ਵੀ ਅਸੀਂ ਕਰਜ਼ਾਈ ਹੋਏ ਕਿਸੇ ਦੇ ਜਾਂ ਕੁਛ ਹੋਏ ਆ। ਇਸੀ ਤੋਂ ਹੀ ਕੱਢਿਆ ਅਸੀਂ, ਜੋ ਵੀ ਕੱਢਿਆ ਹੈ। ਸਾਡੇ ਕੋਲ ਚਾਹੇ ਬਚੇ ਚਾਹੇ ਨਾ ਬਚੇ ਪੈਸਾ ਜੀ ਕੋਈ, ਜਾਂ ਕਿਸੇ ਤੋਂ ਮੇਰੇ ਤੇਰੇ ਬਾਰ ਤੋਂ ਲੈ ਕੇ ਕਿਸੇ ਤੋਂ ਅਸੀਂ ਵਿਆਹ ਕੀਤੇ ਆ। ਕੋਈ ਐਸਾ ਨਹੀਂ ਕਿ ਵੀ ਅਸੀਂ ਪੈਸੇ ਜੋੜਨੇ ਆ ਬੈਂਕ 'ਚੋਂ ਜੁੜ ਗਏ ਸਾਡੇ, ਇਹ ਕੋਈ ਗੱਲ ਨਹੀਂ ਹੈਗੀ ਜੀ। ਕਿਉਂਕਿ ਪਹਿਲੇ ਤਾਂ ਹੈ ਹੀ ਨਹੀਂ ਸੀ, ਸਿਲਾਈ ਨਹੀਂ ਸੀ ਹੁਣ ਚੀਜ਼ ਨਹੀਂ। ਹੁਣ ਇਹ 2-4 ਸਾਲ ਹੋ ਗਏ ਸਿਲਾਈ ਥੋੜ੍ਹੀ ਜਿਹੀ ਠੀਕ ਹੋਈ ਹੈ, ਇਸ ਕਰਕੇ ਥੋੜ੍ਹਾ ਕੰਮ ਠੀਕ ਹੈ ਹੁਣ।
ਜਿੱਦਾਂ ਸਟਾਰਟਿੰਗ ਦੇ ਵਿੱਚ ਤੁਸੀਂ ਕੰਮ ਕਰਨਾ ਸਟਾਰਟ ਕੀਤਾ, ਉਦੋਂ ਟੇਲਰਿੰਗ ਦੀ ਫੀਸ ਕਿੰਨੀ ਸੀ ਤੁਹਾਡੀ?
ਜਦੋਂ ਅਸੀਂ ਮੇਰੇ ਖਿਆਲ 30-30 ਰੁਪਏ ਦੇ ਪੈਂਟ ਬਣਾਈ ਹੈ ਜੀ।
30 ਰੁਪਏ ਦੀ ਪੈਂਟ?
ਹਾਂਜੀ।
ਤੇ ਸ਼ਰਟ?
ਸ਼ਰਟ ਦਾ ਵੀ ਮੇਰੇ 70 ਰੁਪਏ ਸੀ ਪੈਂਟ ਸ਼ਰਟ ਦਾ ਸਿਲਾਈ।
ਪੈਂਟ ਸ਼ਰਟ ਦੋਨਾਂ ਦੀ 70 ਰੁਪਏ?
ਹਾਂਜੀ।
ਅੱਛਾ, ਮੈਂ ਤੁਹਾਨੂੰ ਦੱਸਦਾ ਜੀ, ਸਿੰਘ ਸਾਹਿਬ ਨੇ ਜਿਹੜਾ ਸਟਾਰਟ ਕੀਤਾ ਸੀਗਾ, 1980 ਦੇ ਵਿੱਚ ਸਟਾਰਟ ਕੀਤਾ ਸੀਗਾ ਇਹ ਕੰਮ। ਔਰ ਕਮਾਲ ਦੀ ਗੱਲ ਹੈ ਵੀ ਦੋਨੋਂ ਜਿਹੜੇ ਸਾਡੇ ਕੋਲ ਸਿੰਘ ਸਾਹਿਬ ਨੇ 1980 ਤੋਂ ਲੈ ਕੇ ਦੋਨੋਂ ਜਿਹੜੇ ਨੇ ਇਕੱਠੇ ਹੀ ਕੰਮ ਕਰ ਰਹੇ ਆ। ਤੁਹਾਡਾ ਕੀ ਇਹਦੇ ਵਿੱਚ ਕੀ ਰੀਜ਼ਨ ਹੈਗਾ, ਕੀ ਸੀਕ੍ਰੇਟ ਹੈ ਵੀ ਤੁਸੀਂ ਇਕੱਠੇ ਚਲਾ ਰਹੇ ਹੋ ਔਰ ਇੰਨੇ ਸਾਲਾਂ ਤੋਂ?
ਪਤਾ ਕੀ ਹੈ ਜੀ, ਆਪਾਂ ਨੇ ਜੇ ਇਹ ਨਹੀਂ ਆਏਗਾ, ਆਪਾਂ ਨੇ ਹਿਸਾਬ ਕਿਤਾਬ ਲਿਖਣਾ।
ਅੱਛਾ ਜੀ।
ਜੋ ਪੈਸੇ ਦਾ ਹੈਗਾ, ਅਸੀਂ ਹਿਸਾਬ ਕਿਤਾਬ ਪੂਰਾ ਦੇਣਾ, ਸਾਡੇ 'ਚ ਕੋਈ ਫਰਕ ਨਹੀਂ।
ਅੱਛਾ ਜੀ।
ਦੁਕਾਨਦਾਰੀ 'ਚ ਇਹੀ ਹੁੰਦਾ ਏ।
ਠੀਕ ਹੈ।
ਜਿੰਨਾ ਕੋਈ ਪੈਸਾ ਆਉਣਾ, ਅਸੀਂ ਲਿਖ ਲੈਣਾ, ਇੰਨੇ ਪੈਸੇ, ਇੰਨੇ ਅਸੀਂ ਫਲਾਣੇ ਨੂੰ ਦੇ ਤੇ ਇੰਨੇ ਬਚੇ ਤੇ।
ਠੀਕ ਹੈ। ਠੀਕ ਹੈ, ਇਮਾਨਦਾਰੀ ਨਾਲ, ਔਰ ਇੱਕ ਦੂਜੇ ਦੇ ਉੱਤੇ ਤੁਹਾਨੂੰ ਵਿਸ਼ਵਾਸ ਵੀ ਹੈਗਾ ਪੂਰਾ।
ਹਾਂਜੀ, ਹਾਂਜੀ।
ਠੀਕ ਹੈ।
ਇਹ ਹੈ ਯਾਨੀ ਕਿ ਸਾਨੂੰ ਨਸ਼ਾ ਪੱਤਾ ਨਹੀਂ ਹੈਗਾ ਕੋਈ ਵੀ, ਇਸ ਕਰਕੇ ਵੀ ਅਸੀਂ ਸ਼ਾਇਦ ਵਾਹਿਗੁਰੂ ਨੇ, ਮਹਾਰਾਜ ਨੇ ਸਾਨੂੰ ਠੀਕ ਰੱਖਿਆ ਹੋਇਆ ਹੈ ਵੀ ਕੰਮਕਾਰ ਜਿਹੜਾ ਹੋ ਰਿਹਾ ਸਾਡੇ ਕੋਲ ਠੀਕ ਹੀ ਹੋ ਰਿਹਾ। ਐ ਨਸ਼ੇ ਪੱਤੇ ਵਾਲਾ ਦਾ ਇਹ ਵੀ ਹੈ ਵੀ ਜਦੋਂ ਜ਼ਿਆਦਾ ਨਸ਼ਾ ਕਰਦਾ ਤਾਂ ਚਲੋ ਜੀ ਬੰਦ ਕਰਕੇ ਚਲੇ ਜਾਈਏ। ਆਪਾਂ ਨੂੰ ਤਾਂ ਇਹੀ ਹੈ ਕਿ ਆਪਾਂ ਇਹ ਕੰਮ ਕਰਨਾ ਆ, ਦੇਣਾ ਸਵੇਰੇ ਵੀ, ਇਸ ਕਰਕੇ ਅਸੀਂ ਸਵੇਰੇ ਆ ਕੇ ਜਾਂ ਸ਼ਾਮ ਨੂੰ ਵੀ ਆਮ ਤੇ ਅਸੀਂ ਰਾਤ ਨੂੰ ਤੇ 9 ਵਜੇ ਜਾਂਦੇ ਹਾਂ ਸ਼ਾਮ ਨੂੰ ਜੀ ਦੁਕਾਨ ਤੋਂ।
ਅੱਛਾ ਜੀ।
ਹਾਂ।
ਔਰ ਇੱਕ ਹੋਰ ਗੱਲ ਜਿਹੜੀ ਮੈਨੂੰ ਬੜੀ ਚੰਗੀ ਲੱਗੀ ਔਰ ਮੈਂ ਚਾਹੁੰਦਾ ਵੀ ਹੋਰ ਜਿਹੜੇ ਨੇ ਸਾਡੇ ਵੀਰ ਸਿੱਖ ਭਰਾ ਜ਼ਰੂਰ ਅਡਾਪਟ ਕਰਨ। ਭਾਈ ਸਾਹਿਬ ਦਾ ਇਹ ਆਪਣਾ ਕੰਮ ਹੈਗਾ ਦੋਨਾਂ ਦਾ, ਔਰ ਤਕਰੀਬਨ 44 ਸਾਲ ਹੋ ਗਏ ਇਹਨਾਂ ਨੂੰ ਇਕੱਠਿਆਂ ਕੰਮ ਕਰਦਿਆਂ ਨੂੰ। ਕਈ ਵਾਰੀ ਅਸੀਂ ਕੀ ਕਰਦੇ ਹਾਂ ਕਿ ਜਿਹੜਾ ਸਾਡਾ ਕੰਮ ਹੁੰਦਾ, ਅਸੀਂ ਥੋੜ੍ਹੇ ਜਿਹੇ ਅਵੇਸਲੇ ਹੋ ਜਾਂਦੇ ਹਾਂ ਜਾਂ ਦਸਤਾਰ ਅਸੀਂ ਥੋੜ੍ਹੀ ਛੋਟੀ ਬੰਨ੍ਹ ਲੈਂਦੇ ਹਾਂ, ਪਰਨਾ ਬੰਨ੍ਹ ਕੇ ਕਰੀ ਜਾਂਦੇ ਵੀ ਇਹ ਤਾਂ ਆਪਣਾ ਹੀ ਕੰਮ ਹੈ, ਕਿਹੜਾ ਕਿਤੇ ਬਾਹਰ ਜਾਣਾ। ਸਾਰਾ ਦਿਨ ਤੁਸੀਂ ਇੱਥੇ ਹੀ ਹੁੰਦੇ ਹੋ ਜੀ?
ਹਾਂਜੀ, ਹਾਂਜੀ ਸਰ।
ਪਰ ਦੇਖੋ ਦਸਤਾਰ ਕਿੰਨੀ ਸੋਹਣੀ ਬੰਨ੍ਹੀ ਹੋਈ ਹੈ ਦੋਨੋਂ ਸਿੰਘ ਸਾਹਿਬ ਨੇ। ਦਸਤਾਰ ਪਹਿਲਾਂ ਸਜਾਉਂਦੇ ਹੋ ਸਵੇਰੇ?
ਸਵੇਰੇ ਜੀ, ਹਾਂ, ਦਸਤਾਰ ਪਹਿਲੇ ਸਜਾਉਂਦੇ।
ਠੀਕ ਹੈ।
ਹਰ ਰੋਜ਼ ਦਸਤਾਰ ਸਜਾਉਂਦੇ ਆ, ਇਹ ਨਹੀਂ ਕਿ ਵੀ ਅਸੀਂ ਚੱਕ ਕੇ ਰੱਖਣੀ ਹੈ, ਨਹੀਂ।
ਠੀਕ ਹੈ।
ਕਦੇ ਪਟਕਾ ਬੰਨ੍ਹ ਕੇ ਤਾਂ ਆਈ ਨਹੀਂ ਹੈ ਦੁਕਾਨ ਤੇ ਜੀ।
ਅੱਛਾ ਜੀ। ਮੈਂ ਕਿਹਾ ਸਿੰਘ ਸਾਹਿਬ, ਪਰਸਨੈਲਿਟੀ ਹੋਰ ਹੋ ਜਾਂਦੀ ਹੈ ਜੀ।
ਪੱਗ ਬੰਨ੍ਹ ਕੇ ਹੁੰਦੀ ਹੈ ਜੀ, ਹਾਂ।
ਪੱਗ ਬੰਨ੍ਹ ਕੇ?
ਹਾਂਜੀ, ਜਾਂ ਕੁੜਤਾ ਪਜਾਮਾ ਜਾਂ ਪਟਕਾ ਬੰਨ੍ਹਿਆ ਹੋਇਆ ਕੁਛ ਹੋਰ ਪਰਸਨੈਲਿਟੀ।
ਹਾਂ, ਨਹੀਂ।
ਹਾਂਜੀ। ਅਸੀਂ ਜਿਹੜੇ ਲਾਕਡਾਊਨ ਲੱਗਿਆ ਹੈ ਜੀ ਨਾ, ਲਾਕਡਾਊਨ 'ਚ ਸਾਡੇ ਕੋਲ ਇੰਨੇ ਡੈਥ ਕੇਸ ਆਏ ਆ ਜੀ। ਅੱਛਾ, ਵੈਸੇ ਸਾਨੂੰ ਕੋਈ ਦੁਕਾਨਦਾਰ ਨੂੰ ਸਾਨੂੰ, ਅਸੀਂ ਜਦੋਂ ਬਣਾਉਂਦੇ ਹੁੰਦੇ ਸੀ, ਪੁਲਿਸ ਵਾਲੇ ਫਿਰਦੇ ਸੀ, ਉਹਨਾਂ ਨੂੰ ਵੀ ਅਸੀਂ ਇਹੀ ਕਹਿੰਦੇ ਸੀ ਕਿ ਵੀ ਸਾਡੇ, ਅਸੀਂ ਸ਼ਟਰ ਨੀਚੇ ਕਰਕੇ ਬਾਹਰ ਉਹਨਾਂ ਨੂੰ ਖੜ੍ਹਾ ਦਿੰਦੇ ਸੀ, ਜਿਹੜੇ ਆ ਕੇ ਵੀ ਜੇ ਕੋਈ ਇਹੋ ਜਿਹਾ ਆਏ ਤਾਂ ਉਹਨਾਂ ਨੂੰ ਦੱਸ ਦਿਓ। ਪਰ ਉਹ ਵੀ ਪੁਲਿਸ ਵਾਲੇ ਵੀ ਸਾਨੂੰ ਛੱਡ ਦਿੰਦੇ ਵੀ ਅਸੀਂ ਡੈਥ ਕੇਸ ਦਾ ਉਹ ਕੱਪੜੇ ਬਣਾ ਰਹੇ ਹਾਂ। ਸਾਡੇ ਕੋਲ ਹੁਣ ਇੱਕ ਲੇਡੀਜ਼ ਆਈ ਜੀ।
ਅੱਛਾ।
ਉਹਨੇ ਪੀਰ ਮੰਦਰ ਦਾ ਆਪਣੇ ਦਾ ਉਹ ਪਰਦੇ ਬਣਾਏ ਦੋ ਜੀ।
ਅੱਛਾ ਜੀ।
ਉਹ ਐ ਨਹੀਂ ਕਿ ਸਾਨੂੰ ਨਹੀਂ ਉਹ ਦੱਸ ਕੇ ਗਈ ਹੈ, ਸਾਨੂੰ ਕਹਿਣ ਲੱਗੇ ਵੀ ਇਹਦੇ ਪੈਸੇ, ਮੈਂ ਕਿਹਾ ਜੀ ਪੈਸਾ ਨਹੀਂ ਜੀ ਕੋਈ ਜੀ ਇੱਧਰ ਲੈਣਾ ਹੈ। ਉਹ ਸਾਡੇ ਕੋਲ ਤੇ ਚਲੀ ਕਹਿੰਦੀ ਕਿ ਮੈਂ ਬਾਜ਼ਾਰ ਜਾਵਾਂ, ਫਿਰ ਮੁੜ ਕੇ ਆਉਂਦੀ ਹਾਂ। ਉਹ ਸਾਡੇ ਕੋਲ ਨਾਲ ਸਮੋਸੇ ਲੈ ਕੇ ਆਈ ਤੇ ਨਾਲ ਉਹਨੇ ਠੰਡੇ ਦੀ ਬੋਤਲ ਲੈ ਆਈ ਜੀ। ਅਸੀਂ ਉਹਨਾਂ ਨੇ ਇਹ ਕਿਹਾ ਵੀ ਇਹ ਤੁਸੀਂ ਬੜਾ ਗਲਤ ਕੰਮ ਕੀਤਾ ਜੀ। ਕਹਿੰਦੇ ਨਹੀਂ ਜੀ, ਤੁਸੀਂ ਅੰਕਲ ਜੀ ਆ ਸਾਡੇ, ਵੀ ਇੰਨੇ ਅੰਕਲ ਸਮਝ ਕੇ ਤੁਸੀਂ ਲੈ ਲਓ।
ਠੀਕ ਹੈ।
ਯਾਨੀ ਕਿ ਇਹੋ ਜਿਹੀ ਗੱਲ ਕੀਤੀ, ਉਹ ਪਹਿਲੇ ਵਾਰ ਕੀਤੀ ਹੈ, ਯਾਨੀ ਕਿ ਅਸੀਂ ਲੈਂਦੇ ਨਹੀਂ ਹੈ ਕਿਸੇ ਕੋਲ।
ਠੀਕ ਹੈ, ਠੀਕ ਹੈ, ਠੀਕ ਹੈ, ਠੀਕ।
ਕੋਈ ਫੀਸ ਨਹੀਂ ਲੈਂਦੇ, ਫ੍ਰੀ ਹੁੰਦਾ ਸਿਸਟਮ ਸਾਰਾ। ਬਣਾ ਕੇ ਉਹਨਾਂ ਨੂੰ ਪਹਿਲ ਦੇ ਆਧਾਰ ਤੇ ਉਹ ਕਰਦੇ ਆ, ਉਸ ਤੋਂ ਬਾਅਦ ਫਿਰ ਆਪਣਾ ਕੰਮ ਸ਼ੁਰੂ ਕਰਦੇ ਆ। ਕਿਤੋਂ ਵੀ ਰਾਤ ਆ ਜੇ, ਦਿਨ ਆ ਜੇ, ਉਹ ਆਪਣਾ ਐਕਸਟਰਾ ਟਾਈਮ ਲਗਾ ਦਿੰਦੇ ਆ। ਇਹ ਸਭ ਤੋਂ ਵਧੀਆ ਗੱਲ ਲੱਗੀ ਇਹਨਾਂ ਦੀ। ਇਹ ਕੋਈ ਦੇਵੀ ਦਾ ਕੋਈ ਮਤਲਬ ਉਹ ਹੁੰਦਾ, ਝੰਡੀ ਵਗੈਰਾ ਬਣਾਉਂਦੇ ਹੈਗੇ ਆ, ਨਿਸ਼ਾਨ ਸਾਹਿਬ ਬਣਾਉਣਾ ਹੁੰਦਾ ਹੈਗਾ।
ਠੀਕ, ਪੀਰ ਦਾ ਹੋ ਗਿਆ। ਠੀਕ ਹੈ।
ਤੇ ਕੋਈ ਕੋਈ ਚੀਜ਼ ਵੀ ਤਿਆਰ ਕਰਨੀ ਆ, ਕੋਈ ਵੀ ਧਾਰਮਿਕ ਰਿਲੇਟਡ, ਤੇ ਇਹ ਕੋਈ ਜਿਵੇਂ ਡੈਥ ਕੇਸ 'ਚ ਕੋਈ ਤਿਆਰ ਕਰਨਾ ਹੋਵੇ, ਇਹ ਪਹਿਲ ਦੇ ਆਧਾਰ 'ਤੇ ਇਹ ਕਰ ਦਿੰਦੇ ਆ, ਕੋਈ ਉੱਚ ਉਹ ਨਹੀਂ ਕਰਦੇ ਹੈਗੇ। ਹਾਂ, ਇੱਕ ਹੋਰ ਦੇਖਿਆ ਮੈਂ ਇਹਨਾਂ ਦਾ, ਜਿਵੇਂ ਹੁਣ ਅਸੀਂ ਮਾਰਕੀਟ 'ਚ ਬਹੁਤ ਟੇਲਰ ਨੇ, ਤਰ੍ਹਾਂ ਤਰ੍ਹਾਂ ਦੇ ਟੇਲਰ ਹੈਗੇ ਆ, ਪਰ ਇਹਨਾਂ ਦਾ ਖਾਸ ਗੱਲ ਹੈ 300 ਰੁਪਏ ਦਾ ਘੱਟੋ ਘੱਟ ਫਰਕ ਹੈ, ਲੈਸ, ਮਤਲਬ ਬਿਲਕੁਲ ਘੱਟ ਰੇਟ 'ਚ। ਹੁਣ ਜਿਵੇਂ ਹੁਣ ਮਾਰਕੀਟ ਰੇਟ 1000-1200 ਰੁਪਏ ਚੱਲ ਰਿਹਾ ਹੈਗਾ ਪੈਂਟ ਕਮੀਜ਼ ਦਾ, ਇਹਨਾਂ ਦੇ ਦੇਖਿਆ ਉਹੀ 600-700 ਦੇ ਨੇੜੇ ਤੇੜੇ ਹੈਗਾ ਇਹਨਾਂ ਦਾ ਪੈਂਟ ਕਮੀਜ਼ ਦਾ, ਤੇ ਕੁਆਲਿਟੀ ਉਹਨਾਂ ਤੋਂ ਬੈਸਟ ਹੈ।
ਅਸੀਂ ਤੇ ਇਹ ਕੰਮ ਸਿੱਖਣੇ ਨੂੰ 3 ਸਾਲ ਲਾਏ ਆ ਜੀ, ਕੋਈ ਪੈਸਾ ਨਹੀਂ ਲਿੱਤਾ ਹੈ, ਨਾ ਸਾਨੂੰ ਕਿਸੇ ਨੇ ਦਿੱਤਾ ਸੀ। ਚਾਹ ਵੀ ਸਾਡਾ ਮਾਸਟਰ ਕਦੇ ਪਿਲਾ ਦਿੰਦਾ ਸੀ, ਕਦੇ ਨਹੀਂ ਜੀ।
ਅੱਛਾ ਜੀ।
ਹੁਣ ਤੇ ਇਸ ਕੰਮ ਵਾਸਤੇ ਪਹਿਲੇ ਤੇ ਅਗਲੇ ਇਹ ਸੋਚਦੇ ਆ ਵੀ ਸਾਨੂੰ ਦੇਗਾ ਕਿਆ ਮਾਸਟਰ ਜੀ।
ਤੁਸੀਂ ਬਿਲਕੁਲ ਸਹੀ ਕਿਹਾ, ਜਿਹੜਾ ਯੂਥ ਹੈਗਾ ਨਵਾਂ, ਚਾਹੇ ਉਹਨੂੰ ਆਂਦਾ ਕੁਛ ਨਾ ਹੋਵੇ, ਪਹਿਲਾਂ ਇਹ ਪੁੱਛਦੇ ਆ ਵੀ ਸਾਨੂੰ ਦੋਗੇ ਕਿੰਨਾ।
ਹਾਂਜੀ, ਹਾਂਜੀ। ਹਾਂਜੀ, ਹਾਂਜੀ।
ਸਹੀ ਹੈ ਜੀ।
ਹਾਂ।
ਇਸ ਤਰੀਕੇ ਦਾ ਭਾਈਚਾਰਾ ਸਾਰਿਆਂ ਦੇ ਵਿੱਚ ਹੋਣਾ ਚਾਹੀਦਾ, ਕਿਉਂਕਿ ਗੁਰੂ ਨਾਨਕ ਦੇਵ ਜੀ ਮਹਾਰਾਜ ਨੇ, ਸਾਡੇ ਗੁਰੂ ਸਾਹਿਬਾਨ ਨੇ ਸਾਨੂੰ ਇਹੀ ਫਲਸਫਾ ਦਿੱਤਾ ਹੈਗਾ। ਔਰ ਜਿਹੜੀ ਇਹ ਸ਼ਾਪ ਹੈਗੀ ਹੈ, ਇਹਦਾ ਨਾਮ ਵੀ Singh Tailors ਹੈ, ਰਾਈਟ ਜੀ?
Singh Tailors।
ਤੁਸੀਂ ਵੀ ਇੱਥੇ ਆਓ, ਇਹਨਾਂ ਦੇ ਦਰਸ਼ਨ ਵੀ ਕਰੋ, ਇਹਨਾਂ ਨਾਲ ਗੱਲਬਾਤ ਵੀ ਕਰੋ ਔਰ ਜ਼ਰੂਰ ਇਹਨਾਂ ਤੋਂ ਸਵਾਇਓ ਜਦੋਂ ਵੀ ਤੁਹਾਨੂੰ ਮੌਕਾ ਮਿਲੇ, ਤੁਹਾਨੂੰ ਬਹੁਤ ਚੰਗਾ ਲੱਗੂਗਾ। ਸਾਡੇ ਵੱਲੋਂ ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।